ਹੈਲੋ ਦੋਸਤੋ, ਕੀ ਹਾਲ ਚਾਲ ਆ? ਸੋ ਸਵਾਗਤ ਹੈ ਤੁਹਾਡਾ ਆਪਣੇ ਇਸ ਵਲੌਗ ਦੇ ਵਿੱਚ। ਸੋ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਹਾਨੂੰ ਵੀ ਪਤਾ ਕਿ ਆਪਾਂ ਯਾਰ ਇਦਾਂ ਦੀ ਕਦੀ ਵਲੌਗ ਵੀਡੀਓ ਪਾਈ ਨਹੀਂ। ਸੋ ਇਹ ਮੇਰੀ ਪਹਿਲੀ ਵੀਡੀਓ ਹੋਣ ਵਾਲੀ ਹੈ ਵਲੌਗ ਵਾਲੀ। ਸੋ ਜਿੱਦਾਂ ਦੀ ਵੀ ਬਣੀ ਆਪਾਂ ਬਣਾਵਾਂਗੇ ਤੇ ਅਪਲੋਡ ਜ਼ਰੂਰ ਕਰਾਂਗੇ। ਤੇ ਜਿਨ੍ਹਾਂ ਨੂੰ ਪਤਾ ਵਾ ਕਿ ਆਪਣਾ ਪਹਿਲਾਂ ਵੀ ਇੱਕ ਚੈਨਲ ਹੈਗਾ ਵਾ, ਗੇਮਿੰਗ ਚੈਨਲ ਹੈ ਰੂਪ ਗੇਮਿੰਗ ਨਾਂ ਦਾ। ਸੋ ਇਹ ਆਪਣਾ ਸੈਕਿੰਡ ਚੈਨਲ ਹੈ। ਜਿਹਨੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰ ਲਿਓ। ਤੇ ਅੱਜ ਦਾ ਵਲੌਗ ਹੋਣ ਵਾਲਾ ਹੈ, ਆਪਾਂ ਅੱਜ ਚੱਲੇ ਆਂ ਸ਼ਹਿਰ ਆਪਣੇ ਝੋਟੇ ਨੂੰ ਰਿਪੇਅਰ ਕਰਵਾਉਣ। ਵੈਸੇ ਰਿਪੇਅਰ ਤਾਂ ਕਰਵਾਇਆ ਵਾ ਪਹਿਲਾਂ, ਬਸ ਇਹਦੀ ਆ ਲੈਮੀਨੇਸ਼ਨ ਕਰਵਾਉਣੀ ਹੈ। ਇਹਦੇ ਪਹਿਲਾਂ ਵੀ ਲੈਮੀਨੇਸ਼ਨ ਹੋਈ ਸੀਗੀ, ਉਹ ਥੋੜ੍ਹੀ ਖਰਾਬ ਹੋ ਗਈ ਸੀ, ਉਹ ਆਪਾਂ ਪੱਟ ਕੇ ਦੁਬਾਰਾ ਹੁਣ ਕਰਵਾਵਾਂਗੇ ਇਹਦੇ ਤੇ। ਲਓ ਵੀ ਗਾਇਸ, ਆਪਾਂ ਨਹਾ ਨੂਹ ਕੇ ਤਿਆਰ ਹੋ ਗਏ ਆਂ, ਰੈਡੀ ਹੋ ਗਏ ਆਪਾਂ ਸ਼ਹਿਰ ਜਾਣ ਲਈ। ਤੇ ਨਾਲ ਆਪਾਂ ਆਪਣੇ ਝੋਟੇ ਨੂੰ ਵੀ ਰੈਡੀ ਕਰਾਂਗੇ। ਇਹਨੂੰ ਵੀ ਆਪਾਂ ਸਟਾਰਟ ਕਰਨੇ ਆ, ਗਰਮ ਗੁਰਮ ਕਰਕੇ ਇਹਨੂੰ ਵੀ ਲੈ ਕੇ ਜਾਵਾਂਗੇ। ਚਲੋ ਵੀ ਆਪਾਂ ਇਹਨੂੰ ਚੱਲਦੇ ਆਂ ਸਟਾਰਟ ਕਰਕੇ। ਲਓ ਵੀ ਕਰੋ ਚੈੱਕ ਆਪਣੇ ਪਿੰਡ ਦੀਆਂ ਗਲੀਆਂ ਤੇ ਗਲੀਆਂ ਦੇ ਵਿੱਚ ਬੁੱਕਦਾ ਆਪਣਾ ਝੋਟਾ। ਇਹ ਹੈ ਜੀ ਆਪਣਾ ਪਿੰਡ ਨੂਰਪੁਰ ਹਕੀਮਾਂ। ਲਓ ਵੀ ਆਪਾਂ ਪਹੁੰਚ ਗਏ ਆਂ ਜਿੱਥੇ ਆਪਾਂ ਪਹੁੰਚਣਾ ਸੀ। ਲਓ ਵੀ ਦੋਸਤੋ, ਆਪਾਂ ਆਪਣਾ ਮੋਟਰਸਾਈਕਲ ਅੰਦਰ ਲਾ ਲਿਆ ਵਾ ਤੇ ਤਿਆਰੀ ਕਰਤੀ ਆਪਾਂ ਲੈਮੀਨੇਸ਼ਨ ਕਰਨ ਦੀ। ਲਓ ਵੀ ਸਤਨਾਮ, ਕਰਦੇ ਸਟਾਰਟ ਕੰਮ। ਕਿੰਨਾ ਟਾਈਮ ਲੱਗੂਗਾ? ਘੰਟਾ ਇੱਕ? ਠੀਕ ਹੈ। ਦੇਖੋ ਵੀ ਇਹ ਲੈਮੀਨੇਸ਼ਨ ਨਾਲ ਬੁਲਟ ਤੇ ਪੂਰੀ ਚਮਕ ਬਣ ਜਾਂਦੀ ਹੈ। ਲਓ ਵੀ ਹੋ ਗਿਆ ਕੰਮ ਸਟਾਰਟ। ਇਹ ਮੁੰਡਾ ਕਹਿੰਦੇ ਕੰਮ ਬਹੁਤ ਵਧੀਆ ਕਰਦਾ। ਅੱਗੇ ਵੀ ਪਹਿਲਾਂ ਇਹਦੇ ਤੋਂ ਹੀ ਆਪਾਂ ਇਸ ਬੁਲਟ ਦੀ ਲੈਮੀਨੇਸ਼ਨ ਕਰਵਾਈ ਸੀਗੀ। ਕੰਮ ਕਹਿੰਦੇ ਓਕੇ ਰਿਪੋਰਟ ਕਰਦਾ ਇਹ ਮੁੰਡਾ, ਪੈਸੇ ਵੀ ਬਿਲਕੁਲ ਜਾਇਜ਼ ਲੈਂਦਾ। ਦੇਖੋ ਵੀ।
ਲਓ ਵੀ ਗਾਇਸ, ਆਪਣੇ ਬੁਲਟ ਦੀ ਟੈਂਕੀ ਤਾਂ ਹੋ ਗਈ ਹੈ ਦੇਖੋ, ਤੇ ਸਾਈਡਾਂ ਵਾਲੇ ਦੋ ਟਾਪੇ ਵੀ ਹੋ ਗਏ ਨੇ। ਹੁਣ ਬੈਕ ਸਾਈਡ ਰਹਿ ਗਈ ਹੈ, ਦੇਖੋ ਮੂਹਰਲਾ ਮਗਰਾੜ ਰਹਿ ਗਿਆ ਵਾ ਜੋ ਲੈਮੀਨੇਸ਼ਨ ਕਰਨ ਵਾਲਾ ਵਾ। ਤੇ ਟੈਂਕੀ ਦੀ ਤਾਂ ਕਟਿੰਗ ਵਗੈਰਾ ਹੋ ਗਈ ਹੈ, ਆਹ ਦੋ ਟਾਪਿਆਂ ਦੀ ਰਹਿੰਦੀ ਹੈ ਕਟਿੰਗ ਕਰਨ ਵਾਲੀ। ਬਾਕੀ ਜਦੋਂ ਸਾਰਾ ਹੋ ਗਿਆ ਫਿਰ ਤੁਹਾਨੂੰ ਵਿਖਾਵਾਂਗੇ। ਇਹ ਲੈਮੀਨੇਸ਼ਨ ਦੀ ਜਦੋਂ ਆਹ ਉੱਪਰਲੀ ਇੱਕ ਹੋਰ ਪਰਤ ਲੱਥੂਗੀ, ਆਹ ਥ੍ਰੀ ਲੇਅਰ ਹੁੰਦੀ ਹੈ, ਇੱਕ ਹੋਰ ਜਦੋਂ ਇਹ ਪਰਤ ਲੱਥੂਗੀ, ਉਸ ਤੋਂ ਬਾਅਦ ਚੋਂ ਇਹਦੀ ਸ਼ਾਈਨਿੰਗ ਦੇਖਿਓ। ਬੁਲਟ ਮੋਟਰਸਾਈਕਲ ਪੂਰਾ ਇਦਾਂ ਲੱਗੂਗਾ ਜਿੱਦਾਂ ਏਜੰਸੀ ਚੋਂ ਨਵਾਂ ਕਢਵਾ ਕੇ ਲਿਆਂਦਾ ਹੁੰਦਾ। ਚਲੋ ਵੀ ਕੋਈ ਨਾ, ਓਨਾ ਟਾਈਮ ਆ ਬਾਈ ਕਰਨ ਡਿਆ ਵਾ ਸਫਾਈ ਸਫੂਈ ਤੇ ਕਰੂਗਾ ਇਹਨੂੰ। ਬੈਠ ਬੈਠ ਕੇ ਆਪਾਂ ਥੱਕ ਗਏ ਸੀ ਪੂਰੇ, ਸੁਸਤੀ ਪੈ ਗਈ ਸੀ ਆਪਾਂ ਨੂੰ। ਤੇ ਹੁਣ ਆਪਾਂ ਚਾਹ ਪੀਣ ਲੱਗੇ ਆਂ, ਬਾਈ ਹੁਣਾਂ ਨੇ ਆਪਾਂ ਨੂੰ ਚਾਹ ਪਿਆਈ। ਇੱਕ ਆ ਬੈਠਾ, ਆਹ ਬਾਈ ਨੇ ਚਾਹ ਮੰਗਵਾਈ ਹੈ, ਇਹਨੇ ਚੁੱਕ ਕੇ ਫੜਾਈ ਹੈ। ਤੇ ਆ ਮੋਟਰਸਾਈਕਲ ਆਪਣਾ ਤਿਆਰ ਹੋ ਗਿਆ ਵਾ, ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਵਾ ਕਰਨ ਵਾਲਾ। ਸਾਈਡਾਂ ਤੇ ਮਾੜੀਆਂ ਮਾੜੀਆਂ ਪੱਟੀਆਂ ਜਿਹੀਆਂ ਰਹਿੰਦੀਆਂ ਵਾ ਲਾਉਣ ਵਾਲੀਆਂ। ਤੇ ਇੱਕ ਉਸਤਾਦ ਆਪਣਾ ਉਹ ਬਾਹਰਲੀ ਸਾਈਡ ਤੋਂ ਆ ਰਿਹਾ ਵਾ, ਜਿਹਨੇ ਇਹ ਬੁਲਟ ਮੋਟਰਸਾਈਕਲ ਦਾ ਪੂਰਾ ਕੰਮ ਕੀਤਾ ਹੈ। ਇਹਨਾਂ ਨੇ ਬਹੁਤ ਵਧੀਆ।
ਗੱਡੀ ਦੀ ਛੱਤ ਵੀ ਕਾਲੀ ਹੋ।
ਹਾਂ, ਨਾਲ ਦੀ ਨਾਲ ਹੋਰ ਵੀ ਕੰਮ ਨਿਬੇੜੀ ਜਾਂਦੇ ਨੇ। ਵੈਸੇ ਕੰਮ ਵਧੀਆ ਕਰਦੇ ਆ ਬੰਦੇ ਆਪਣੇ। ਹਾਂਜੀ ਉਸਤਾਦ ਜੀ, ਕਿੰਨੇ ਟਾਈਮ ਤੱਕ ਮੈਨੂੰ ਤੋਰੋਗੇ?
ਬਸ 5-10 ਮਿੰਟ।
5-10 ਮਿੰਟ ਤੱਕ? ਤੇ ਆਪਾਂ ਇੱਕ ਦੋ ਲੋਗੋ ਵੀ ਲਾਉਣੇ ਆ, ਉਹ ਕਦੋਂ ਲਾਏਗਾ?
ਕਿਹੜੇ? ਮੈਂ ਦੱਸ ਕਿਹੜੇ ਲਾਉਣੇ ਆ?
ਉਹ ਸਾਈਡ ਤੇ ਪੱਟੀ ਜਿਹੀ ਲੱਗਦੀ ਹੁੰਦੀ ਜਿਹੜੀ।
ਪੰਜਾਬ ਦਾ?
ਪੰਜਾਬ ਦਾ ਲਾ ਦੀਂ। ਚੱਲ ਲਾ ਦੀਂ ਫਿਰ। ਲਓ ਵੀ ਚਾਹ ਚੂਹ ਪੀ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਵੀ ਗਾਇਸ, ਆਪਣੇ ਬੁਲਟ ਦਾ ਕੰਮ ਹੋ ਗਿਆ ਕੰਪਲੀਟ। ਦੇਖੋ ਹੁਣ ਇਹ ਹੁਣੇ ਤੁਹਾਨੂੰ ਚਮਕ ਵਿਖਾਉਣਾ ਇਹਦੀ, ਦੇਖੋ ਚੈੱਕ ਕਰੋ। ਆ ਦੇਖੋ, ਨਿਕਲਦਾ ਕਿ ਨਹੀਂ ਨਵਾਂ ਨਵਾਂ, ਜਿਵੇਂ ਆਪਾਂ ਹੁਣੇ ਹੀ ਏਜੰਸੀ ਚੋਂ ਕਢਵਾ ਕੇ ਲਿਆਂਦਾ ਹੁੰਦਾ ਵਾ। ਦੇਖੋ, ਲਓ ਵੀ ਸ਼ਾਈਨਿੰਗ ਚੈੱਕ ਕਰੋ ਹੁਣ ਆਪਣੇ ਬੁਲਟ ਦੀ।
ਬਸ ਥੋੜਾ ਜਿਹਾ ਕੰਮ ਇਹਦਾ ਹੋਰ ਰਹਿ ਗਿਆ ਵਾ ਕਰਨ ਵਾਲਾ, ਉਹ ਆਪਾਂ ਸਵੇਰੇ ਕਰਵਾਵਾਂਗੇ ਇਹਦਾ ਕੰਮ। ਹਾਂ, ਓਕੇ ਹੁਣ? ਓਕੇ। ਬਾਕੀ ਕੱਲ ਨੂੰ। ਚਲੋ ਵੀ ਮੁੰਡਿਓ, ਬਾਕੀ ਆਪਾਂ ਕੱਲ ਨੂੰ ਕਰਾਂਗੇ ਇਹਦਾ ਜੋ ਵੀ ਕੰਮ ਰਹਿੰਦਾ ਹੋਇਆ। ਤੇ ਚਲੋ ਵੀ ਹੁਣ ਆਪਾਂ ਚੱਲਦੇ ਆਂ ਘਰੇ। ਦੇਖੋ ਵੀ ਗਾਇਸ, ਹਨੇਰਾ ਕਿੰਨਾ ਹੋ ਗਿਆ ਵਾ। ਇਹਨੂੰ ਲੈਮੀਨੇਸ਼ਨ ਕਰਵਾਉਂਦੇ ਕਰਵਾਉਂਦੇ ਟਾਈਮ ਬਹੁਤ ਲੱਗ ਗਿਆ। ਤੇ ਹੁਣ ਆਪਾਂ ਘਰ ਚੱਲੇ ਆਂ ਤੇ ਘਰ ਜਾ ਕੇ ਮਿਲਦੇ ਆਂ, ਕਿਉਂਕਿ ਇੱਦਾਂ ਮੋਟਰਸਾਈਕਲ ਚਲਾਉਣਾ ਥੋੜਾ ਔਖਾ ਵਾ, ਦਿੱਕਤ ਆ ਰਹੀ ਆ। ਚਲੋ ਵੀ ਮੁੰਡਿਓ, ਮਿਲਦੇ ਆਂ ਘਰ ਜਾ ਕੇ।